ਬੜਾ ਲੋਹੜਾ ਮਾਰਿਆ ਰੱਬ ਨੇ।
ਅੱਲਾ ਕਰੇ। ਮੈਂ ਕਿਹਾ ਜੀ, ਪੁੱਛੋ ਨਾ ਜੀ, ਇਹ ਗੱਲ ਨੂੰ ਤੁਸੀਂ ਨਾ ਪੁੱਛੋ ਜੀ, ਅੰਦਰੋਂ ਨੂੰ ਬਹੁਤ ਦੁੱਖ ਲੱਗਦਾ ਹੈ। ਮੈਂ ਤਾਂ ਰਾਤ ਭਰ ਦਿਨ ਰੋਂਦਾ ਰਹਿੰਦਾ। ਕੋਈ ਨਹੀਂ ਨਾ ਲੱਗਦਾ ਟਿਕਾਣਾ। ਅਸੀਂ ਆਖਿਆ ਜੇਲ੍ਹਾਂ 'ਚ ਹੋਣਗੇ, ਕਿਤੇ ਇੱਥੇ ਹੋਣਗੇ, ਕਿਤੇ ਫੜੇ ਗਏ ਨੇ, ਮੁੜ ਆਉਣਗੇ, ਆਹ ਹੀ ਗੱਲ।
ਮੁੜ ਆਉਣਗੇ। ਇਹ ਮਾਂ ਦਾ ਦੁੱਖ ਤੇ ਮਾਂ ਹੀ ਜਾਣ ਸਕਦੀ ਆ ਨਾ, ਇਹ ਹੋਰ ਕੋਈ ਨਹੀਂ ਜਾਣ ਸਕਦਾ ਇਹ ਦੁਨੀਆ ਦੇ ਉੱਤੇ।
ਉਹਨਾਂ ਨਾਲ ਸਾਡੀ ਪਹਿਲਾਂ ਇਟਲੀ ਦੀ ਗੱਲ ਹੋਈ ਜੀ। ਦੋ ਲੱਖ ਰੁਪਈਆ ਕਹਿੰਦੇ ਸਾਨੂੰ ਪਹਿਲਾਂ ਦੇ ਦਿਓ। ਉਸ ਤੋਂ ਬਾਅਦ ਜੀ ਕਹਿੰਦੇ ਚਲੋ ਅਮਰੀਕਾ ਤੁਹਾਡਾ ਭੇਜ ਦਿੰਦੇ ਹਾਂ, ਸਹੀ ਤਰੀਕੇ ਨਾਲ ਭੇਜਾਂਗੇ। ਹੁਣ ਸਾਨੂੰ ਨਹੀਂ ਸੀ ਪਤਾ ਜੀ ਵੀ ਇੱਦਾਂ ਹੋਣਾ ਜੀ। ਇੱਥੋਂ ਦੇ ਫਲੈਟ 'ਚ ਹੀ ਗਏ ਜੀ ਥੋੜ੍ਹਾ ਜਿਹਾ।
ਕਿੱਥੋਂ ਤੱਕ?
ਗੁਆਨਾ ਗੁਨਾ ਕੋਈ ਦੱਸਦੇ ਜੀ, ਉੱਥੋਂ ਤੱਕ ਜੀ। ਫਿਰ ਉਸ ਤੋਂ ਬਾਅਦ ਇੱਕ ਵੀਡੀਓ ਆਈ ਜੀ, ਉਹ ਵੀ ਏਜੰਟ ਨੇ ਸਾਨੂੰ ਦੱਸਿਆ ਵੀ ਆਹ ਦੇਖੋ ਵੀਡੀਓ ਆਈ। ਫਿਰ ਅਸੀਂ ਹੋਰ ਪੈਸੇ ਪਾਏ ਜੀ।
ਏਜੰਟ ਨੇ ਤੁਹਾਡੇ ਕੋਲ ਕਿੰਨੇ ਪੈਸੇ ਲੈ ਲਏ ਸੀ ਗੁਆਟੇਮਾਲਾ ਤੱਕ?
ਸਾਡੇ ਕੋਲ ਉਹਨਾਂ ਨੇ ਅਠੱਤੀ ਕੁ ਲੱਖ ਪਹਿਲਾਂ ਲੈ ਲਿਆ ਸੀ, ਪਤਾ ਨਹੀਂ ਪਾਏ ਕਿ ਨਹੀਂ ਪਾਏ।
ਇਸ ਏਜੰਟ ਨੇ, ਕਰਨਾਲ ਵਾਲੇ ਨੇ?
ਇਸ ਇਸ ਹਾਂਜੀ, ਇਸੇ ਦਵਿੰਦਰ ਸਿੰਘ ਨੇ ਜੀ।
ਇਹ ਤੁਹਾਡੇ ਸਾਹਿਬ ਸਿੰਘ ਦੀ ਮੌਤ ਤੋਂ ਬਾਅਦ ਕਿ ਪਹਿਲਾਂ ਜੇਲ੍ਹ 'ਚ ਹੈ?
ਨਹੀਂ, ਪਹਿਲਾਂ ਜੇਲ੍ਹ 'ਚ ਹੈ ਜੀ। ਰਮਨਦੀਪ ਉਹਦੀ ਫਰਾਰ ਹੈ, ਜਿਹੜੀ ਘਰ ਦੀ ਜਿਹੜੀ ਮੇਨ ਜਿਹੜੀ ਏਜੰਟਣੀ ਹੈ ਜੀ। ਡੀ ਐਨ ਏ ਟੈਸਟ ਕਰ ਲਏ ਉਹਨਾਂ ਨੇ ਆਪਣੇ ਕੋਲ ਤੇ ਫਿਰ ਪਤਾ ਲੱਗਾ ਜੀ ਸਾਨੂੰ।
ਹੁਣ ਇਹ ਮੌਤ ਉਹਦੀ ਕਨਫਰਮ ਹੋ ਗਈ ਆ, ਡੈੱਡ ਬੋਡੀ ਹੈਗੀ ਆ ਕਿ ਜਾਂ ਉਹਦਾ ਸੰਸਕਾਰ ਹੋ ਗਿਆ?
ਇਹ ਤਿੰਨਾਂ ਨੂੰ ਉਹਨਾਂ ਨੇ ਫੜਿਆ ਹੋਇਆ, ਤਿੰਨਾਂ ਨਾਲ ਕੁੱਟਮਾਰ ਕਰ ਰਹੇ ਆ ਇਹ ਬਹੁਤ ਜ਼ਿਆਦਾ। ਉਹ ਵੀਡੀਓ ਇਹਨਾਂ ਨੇ ਭੇਜੀ ਸੀ, ਫਿਰ ਫਿਰੌਤੀ ਮੰਗੀ ਗਈ। ਉਹ ਤੋਂ ਬਾਅਦ ਜਦੋਂ ਗੱਡੀ ਤੋਂ ਬਾਅਦ ਕੋਈ ਵੀਡੀਓ, ਕੋਈ ਮੈਸੇਜ, ਕੋਈ ਕਾਲ ਨਹੀਂ ਆਈ ਸਾਨੂੰ।
ਪੈਸਿਆਂ ਤੋਂ ਬਾਅਦ ਸਹੀ ਸਲਾਮਤ। ਸਿਆਣੇ ਕਹਿੰਦੇ ਆ, ਪੁੱਤ ਮਰੇ ਨਾ ਬੁੱਢੜੇ ਮਾਪਿਆਂ ਦਾ, ਜਿੰਦ ਪੈ ਜਾਂਦੀ ਵਿੱਚ ਸਿਆਪਿਆਂ ਦੇ। ਜਿਹੜੇ ਮਾਪਿਆਂ ਦੇ ਲਾਲ ਚੜ੍ਹਦੀ ਉਮਰੇ ਤੁਰ ਗਏ, ਫਿਰ ਕੀ ਹਾਲ ਰਹਿ ਜਾਂਦੇ ਮਾਪਿਆਂ ਦੇ। ਅਜਿਹਾ ਹੀ ਇੱਕ ਭਾਣਾ ਜ਼ਿਲ੍ਹਾ ਹੁਸ਼ਿਆਰਪੁਰ ਦੇ ਪਿੰਡ ਮੋਹੜੀਆਂ ਰਘੂਵਾਲ ਵਿੱਚ ਵਾਪਰਿਆ, ਜਿੱਥੇ ਮਾਪਿਆਂ ਦਾ ਵੀਹ ਸਾਲ ਦਾ ਪੁੱਤ ਜਿਹੜਾ ਉਹ ਚੰਗੇ ਭਵਿੱਖ ਦੀ ਤਲਾਸ਼ ਵਿੱਚ ਅਮਰੀਕਾ ਨੂੰ ਜਾਂਦਾ ਹੋਇਆ ਡੌਂਕੀ ਰਸਤੇ ਗੁਆਟੇਮਾਲਾ ਦੇ ਵਿੱਚ ਆਪਣੀ ਜਾਨ ਗਵਾ ਬੈਠਾ। ਪਰਿਵਾਰ ਦੇ ਵਿੱਚ ਆਏ ਆ, ਅੱਜ ਉਸ ਦੀ ਮਾਂ ਜਿਹੜੀ ਆ ਉਹ ਰੋਂਦੀ ਨਹੀਂ ਵੇਖੀ ਜਾ ਰਹੀ, ਜਿਸ ਦਾ ਕੱਲਾ ਕੱਲਾ ਪੋਤਾ ਆ, ਉਹਦੇ ਪਿਤਾ ਆ, ਬਜ਼ੁਰਗ ਆ। ਅ, ਬਜ਼ੁਰਗ ਦੇ ਅੱਖਾਂ ਦੇ ਵਿੱਚੋਂ ਜਦੋਂ ਅੱਥਰੂ ਨਿਕਲਦੇ ਆ ਤੇ ਉਹ ਫਿਰ ਦਾੜ੍ਹੀ ਦੇ ਵਿੱਚ ਸਮਾ ਜਾਂਦੇ ਆ। ਇਹ ਜਿਹੜੀ ਇੱਕ ਐਡੀ ਵੱਡੀ ਸੱਟ ਜਿਹੜੀ ਵੱਜੀ ਆ, ਇਸ ਮਾਂ ਨੂੰ ਵ- ਵੱਜੀ ਆ, ਇਸ ਬਾਪ ਨੂੰ ਵੱਜੀ ਆ। ਭੈਣ ਵਾ ਛੋਟੀ, ਦੋ ਭੈਣਾਂ ਦਾ ਕੱਲਾ ਕੱਲਾ ਭਰਾ ਵਾ, ਤੇ ਇਹ ਜਿਹੜਾ ਦੁੱਖ ਬਿਆਨ ਨਹੀਂ ਕੀਤਾ ਜਾ ਸਕਦਾ। ਅੱਜ ਪੁੱਤ ਅਮਰੀਕਾ ਪਹੁੰਚ ਗਿਆ ਹੁੰਦਾ, ਖੁਸ਼ੀਆਂ ਹੋਰ ਹੋਣੀਆਂ ਸਨ। ਅੱਜ ਇਹਨਾਂ ਮਾਪਿਆਂ ਦੇ ਚਿਹਰੇ ਤੇ ਲਾਲੀ ਹੋਣੀ ਸੀ, ਭਵਿੱਖ ਦੀ ਆਸ ਹੋਣੀ ਸੀ, ਕਿਉਂਕਿ ਅਮਰੀਕਾ ਦੇ ਵਿੱਚੋਂ ਬੱਚੇ ਜਿਹੜੇ ਕਮਾਈਆਂ ਕਰਕੇ ਮੁੜਦੇ ਆ। ਗੱਲਬਾਤ ਕਰਦੇ ਆ ਇਹਨਾਂ ਮਾਪਿਆਂ ਦੇ ਨਾਲ ਕਿ ਇਹ ਇਹ ਜਿਹੜਾ ਪੁੱਤਰ ਆ ਕਦੋਂ ਘਰੋਂ ਗਿਆ ਤੇ ਕਿੰਨੇ ਬੱਚੇ ਆ ਇਹਨਾਂ ਦੇ ਤੇ ਇਸ ਬੱਚੇ ਦੀ ਉਮਰ ਕੀ ਆ। ਅ, ਭਾਜੀ ਕਦੋਂ ਤੋਰਿਆ ਤੁਸੀਂ ਫਿਰ? ਇਹ ਬੇਟੇ ਦਾ ਨਾਂ ਦੱਸੋ ਪਹਿਲਾਂ।
ਬੇਟੇ ਦਾ ਨਾਂ ਸਾਹਿਬ ਸਿੰਘ ਹੈ ਜੀ।
ਸਾਹਿਬ ਸਿੰਘ ਕਦੋਂ ਗਿਆ ਵਾ ਘਰੋਂ?
ਚੌਵੀ 'ਚ ਗਿਆ ਜੀ, ਬਾਰਾਂ ਅਕਤੂਬਰ ਨੂੰ।
ਬਾਰਾਂ ਅਕਤੂਬਰ ਚੌਵੀ ਨੂੰ ਗਿਆ, ਇੱਕ ਸਾਲ ਤੋਂ ਵੱਧ ਸਮਾਂ ਹੋ ਗਿਆ।
ਹਾਂਜੀ।
ਇੱਕ ਸਾਲ ਤੋਂ ਵੱਧ ਹੋ ਗਿਆ ਸਮਾਂ।
ਇਹ ਕਿੰਨੇ ਬੇਟੇ ਕਿੰਨੇ ਆ ਤੁਹਾਡੇ?
ਇੱਕੋ ਹੀ ਬੱਚਾ ਜੀ ਸਾਡਾ ਅਤੇ ਦੋ ਲੜਕੀਆਂ ਨੇ, ਤਿੰਨ ਬੱਚੇ ਆ ਜੀ। ਹਾਂਜੀ।
ਇਹ ਕਿੰਨਾ ਕੁ ਪੜ੍ਹਿਆ ਲਿਖਿਆ ਸੀਗਾ ਇਹ ਆਪਣਾ ਸਾਹਿਬ ਸਿੰਘ?
ਇਹ ਪਲੱਸ ਟੂ ਪਾਸ ਕੀ ਕੀਤੀ ਜੀ ਇਹਨੇ, ਬਾਰਾਂ ਪੜ੍ਹਿਆ ਸੀ।
ਉਸ ਤੋਂ ਬਾਅਦ ਫਿਰ ਉਹਦੀ ਇਹ ਇੱਛਾ ਸੀਗੀ ਕਿ ਮੈਂ ਬਾਹਰ ਜਾਣਾ, ਕਿ ਜਾਂ ਤੁਸੀਂ ਸੋਚਿਆ ਕਿ ਬੱਚੇ ਦੇ ਬਿਹਤਰ ਭਵਿੱਖ ਲਈ ਬਾਹਰ ਭੇਜ ਦਿੰਦੇ ਹਾਂ?
ਨਹੀਂ ਜੀ, ਉਹ ਸ਼ੌਂਕ ਕਹਿੰਦਾ ਬੜਾ ਮੈਨੂੰ, ਮੈਂ ਬਾਹਰ ਜਾਣਾ ਹੀ ਜਾਣਾ, ਇੱਦਾਂ ਕਹਿੰਦਾ।
ਦੂਸਰੇ ਮੁੰਡਿਆਂ ਵਾਂਗ, ਦੂਸਰੇ ਲੋਕਾਂ ਵਾਂਗ ਉਹਦਾ ਵੀ ਦਿਲ ਕਰਦਾ ਸੀ ਕਿ ਮੈਂ ਵਿਦੇਸ਼ ਵਿੱਚ ਜਾਵਾਂ। ਫਿਰ ਇਹ ਕਿੱਥੋਂ ਜਿਹੜਾ ਵਾ ਤੁਸੀਂ ਇਹ ਸਾਰਾ ਪ੍ਰਬੰਧ ਕੀਤਾ ਉਹਦੇ ਜਾਣ ਦਾ, ਕਿਹਦੇ ਨਾਲ ਰਾਬਤਾ ਕੀਤਾ, ਕਿਹੜੇ ਮੁਲਕ ਦਾ ਕੀਤਾ?
ਰਾਬਤਾ ਇੱਦਾਂ ਜੀ, ਪਹਿਲਾਂ ਸਾਡੀ ਰਿਸ਼ਤੇਦਾਰੀ ਸਾਰੀ ਕਰਨਾਲ 'ਚ ਹੈ ਜੀ, ਉੱਥੇ ਸਾਲੀ ਸੰਢੂ ਮੇਰੇ ਉੱਥੇ ਹੈ ਜੀ। ਉਹਨਾਂ ਨੇ ਸਾਡੀ ਇੱਕ ਏਜੰਟ ਨਾਲ ਗੱਲਬਾਤ ਕਰਾਈ ਜੀ ਅਤੇ ਇੱਕ ਏਜੰਟ ਦੀ ਏਜੰਟ ਦੀ ਘਰ ਦੀ ਹੈ ਜੀ ਰਮਨਦੀਪ ਕੌਰ। ਅਸੀਂ ਉੱਥੇ ਗਏ ਅਤੇ ਇਹ ਸਾਡੀ ਦੋਨੇ ਜਣੇ ਘਰ ਵਾਲੀ ਅਤੇ ਦੋਨੇ ਅਸੀਂ ਗਏ ਜੀ ਰਿਸ਼ਤੇਦਾਰੀ ਦੇ ਵਿੱਚ। ਉੱਥੇ ਪ੍ਰੋਗਰਾਮ ਸੀ ਕੋਈ, ਉਹ ਵੀ ਆਏ ਸੀ ਉੱਥੇ ਜੀ, ਲਾਗੇ ਸੀ। ਉਹਨਾਂ ਨਾਲ ਸਾਡੀ ਪਹਿਲਾਂ ਇਟਲੀ ਦੀ ਗੱਲ ਹੋਈ ਜੀ।
ਇਟਲੀ ਦੀ
ਇਟਲੀ ਦੀ ਗੱਲ ਹੋਈ ਸੀ, ਹਾਂਜੀ। ਅਤੇ ਉਹ ਗੱਲ ਇਸ ਤਰ੍ਹਾਂ ਹੋਈ, ਬਾਰਾਂ ਲੱਖ 'ਚ ਸਾਡੀ ਨਾ ਉੱਥੇ ਦਾ ਜਾਣ ਦਾ ਸੈਟਿੰਗ ਹੋਈ, ਹਾਂਜੀ।
ਸੈਟਿੰਗ ਹੋ ਗਈ।
ਦੋ ਲੱਖ ਰੁਪਈਆ ਕਹਿੰਦੇ ਸਾਨੂੰ ਪਹਿਲਾਂ ਦੇ ਦਿਓ, ਅਸੀਂ ਦੋ ਲੱਖ ਉਹ ਦੇ ਦਿੱਤਾ ਜੀ। ਉਸ ਤੋਂ ਬਾਅਦ ਫਿਰ ਕਾਫੀ ਟਾਈਮ ਲੰਘ ਗਿਆ, ਤਿੰਨ ਚਾਰ ਮਹੀਨੇ ਲੰਘ ਗਏ, ਕਹਿੰਦੇ ਜੀ ਪੇਪਰ ਲਾਏ ਲੱਗੇ ਨਹੀਂ ਗੇ। ਉਸ ਤੋਂ ਬਾਅਦ ਜੀ ਕਹਿੰਦੇ ਚਲੋ ਅਮਰੀਕਾ ਤੁਹਾਡਾ ਭੇਜ ਦਿੰਦੇ, ਸਹੀ ਤਰੀਕੇ ਨਾਲ ਭੇਜਾਂਗੇ। ਹੁਣ ਸਾਨੂੰ ਨਹੀਂ ਸੀ ਪਤਾ ਜੀ ਵੀ ਇੱਦਾਂ ਹੋਣਾ ਜੀ। ਹੋਰ ਫਿਰ
ਤੁਹਾਨੂੰ ਇਹ ਕਿਹਾ ਗਿਆ ਵੀ ਉਹਨੂੰ ਇੱਕ ਇੱਕ ਨੰਬਰ 'ਚ ਜਿਹੜਾ ਬਾਈ ਏਅਰ ਭੇਜਣ ਦਾ ਦਾਅਵਾ ਕੀਤਾ ਤੁਹਾਡੇ?
ਹਾਂਜੀ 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 ਬਾਈ ਹਾਂਜੀ ਨਹੀਂ ਕੀਤਾ ਜੀ।
ਡੌਂਕੀ ਰਾਹ ਦਾ ਨਹੀਂ ਕੋਈ ਤੁਹਾਡੇ ਨਾਲ ਜ਼ਿਕਰ?
ਫਿਰ ਚਲੋ ਬੱਚੇ ਕਿੱਦਾਂ ਵੀ ਪਰ ਜਾ ਕੇ ਗੁਆਟੇਮਾਲਾ ਉੱਥੇ ਮੈਕਸੀਕੋ ਉੱਥੇ ਪਹੁੰਚ ਗਏ ਜੀ।
ਨਹੀਂ, ਇੱਥੋਂ ਫਿਰ ਜਦੋਂ ਗਏ ਆ ਦੋ ਨੰਬਰ 'ਚ ਕਿੱਦਾਂ ਗਏ ਇੱਥੋਂ?
ਇੱਥੋਂ ਦੇ ਫਲੈਟ 'ਚ ਹੀ ਗਏ ਜੀ ਥੋੜ੍ਹਾ ਜਿਹਾ।
ਕਿੱਥੋਂ ਤੱਕ?
ਗੁਆਨਾ ਗੁਨਾ ਕੋਈ ਦੱਸਦੇ ਜੀ ਉੱਥੋਂ ਤੱਕ ਜੀ, ਹਾਂਜੀ। ਅੱਗੇ ਪਤਾ ਨਹੀਂ ਕਿੱਦਾਂ ਉੱਥੇ ਪਹੁੰਚੇ ਵਿਚਾਰੇ।
ਹੂੰ।
ਉਸ ਤੋਂ ਬਾਅਦ ਫਿਰ ਹੁਣ ਸਾਨੂੰ ਹੁਣ ਪਤਾ ਲੱਗਾ ਜੀ ਵੀ ਉਹ।
ਨਹੀਂ, ਜਦੋਂ ਗੁਹਾਨਾ ਗਿਆ ਜਾਂ ਗੁਆਟੇਮਾਲਾ ਗਿਆ, ਉੱਥੇ ਤੁਹਾਡੀ ਗੱਲਬਾਤ ਹੁੰਦੀ ਰਹੀ ਉਹਦੇ?
ਹਾਂਜੀ ਹਾਂਜੀ, ਉਹ ਮੈਕਸੀਕੋ ਤੋਂ ਗੁਆਟੇਮਾਲਾ ਤੱਕ ਹੁੰਦੀ ਰਹੀ ਗੱਲ ਜੀ।
ਕੀ ਦੱਸਿਆ ਸਾਹਿਬ ਨੇ ਜਦੋਂ ਗੁਆਟੇਮਾਲਾ ਪਹੁੰਚਦਾ ਤੇ?
ਕਹਿੰਦੇ ਵੀ ਥੋੜ੍ਹੇ ਟਾਈਮ ਰਹਿ ਗਿਆ ਹੁਣ ਬਸ ਕ੍ਰੋਸ ਕਰ ਜਾਣਾ ਜੀ, ਪਹੁੰਚ ਜਾਣਾ, ਹਾਂਜੀ।
ਠੀਕ ਹੈ। ਕਦੋਂ ਤੱਕ ਅਖੀਰ ਦੀ ਗੱਲ ਤੁਹਾਡੀ ਕਦੋਂ ਹੋਈ ਉਹਦੇ ਨਾਲ?
ਗੁਆਟੇਮਾਲਾ ਤੱਕ ਹੀ ਹੋਈ ਜੀ।
ਨਹੀਂ, ਕਿਹੜੇ ਮਹੀਨੇ ਕਦੋਂ ਦਾ ਕੋਈ ਆਈਡੀਆ ਵੀ ਕਿੰਨਾ ਚਿਰ ਪਹਿਲਾਂ ਤੁਹਾਡੀ ਗੱਲ ਹੋਈ ਹੈ?
ਕੋਈ ਅੱਠ ਨੌ ਮਹੀਨੇ ਹੋ ਗਏ ਹੈ ਜੀ ਹੋਈ ਨੂੰ। ਉਹ ਤਰੀਕ ਦਾ ਤਾਂ ਮੈਨੂੰ ਪਤਾ ਨਹੀਂ, ਅਨਪੜ੍ਹ ਬੰਦੇ ਹਾਂ ਜੀ।
ਉਸ ਤੋਂ ਬਾਅਦ ਜਦੋਂ ਤੁਹਾਡੀ ਗੱਲਬਾਤ ਬੰਦ ਹੋ ਗਈ, ਤੁਹਾਡਾ ਰਾਬਤਾ ਬੰਦ ਹੋ ਗਿਆ, ਤੁਸੀਂ ਕੋਈ ਉਹਦੀ ਪੜਚੋਲ ਨਹੀਂ ਕੀਤੀ ਜਾਂ ਉਹਦੇ ਨਾਲ ਕੋਈ ਸੰਪਰਕ ਨਹੀਂ ਕੀਤਾ?
ਬਹੁਤ ਕੀਤਾ ਜੀ, ਏਜੰਟ ਸਾਨੂੰ ਇਹੋ ਹੀ ਕਹਿੰਦਾ ਰਿਹਾ ਭਈ ਬੱਚੇ ਠੀਕ ਨੇ, ਲੱਭ ਜਾਣੇ ਨੇ, ਲੱਭ ਜਾਣੇ, ਲੱਭ ਜਾਣੇ। ਫਿਰ ਉਸ ਤੋਂ ਬਾਅਦ ਇੱਕ ਵੀਡੀਓ ਆਈ ਜੀ, ਉਹ ਵੀ ਏਜੰਟ ਨੇ ਸਾਨੂੰ ਦੱਸਿਆ ਵੀ ਆਹ ਦੇਖੋ ਵੀਡੀਓ ਆਈ, ਫਿਰ ਅਸੀਂ ਹੋਰ ਪੈਸੇ ਪਾਏ ਜੀ।
ਉਹ ਵੀਡੀਓ 'ਚ ਕੀ ਸੀਗਾ?
ਉਹਦੇ ਵਿੱਚ ਉਹ ਡੌਂਕਰ ਉਹਨੂੰ ਪਤਾ ਨਹੀਂ ਡੌਂਕਰ ਕੌਣ ਉਹਨੂੰ ਮਾਰਦੇ ਆ ਨਿਆਣਿਆਂ ਨੂੰ ਜੀ।
ਅੱਛਾ, ਉਹ ਤੁਹਾਡੇ ਬੱਚਿਆਂ ਨੂੰ ਮਾਰੇ ਆ। ਉਹ ਤੁਹਾਡੇ ਬੱਚੇ ਸੀ ਕਿ ਜਾਂ ਹੋਰ ਸੀਗੇ ਬੱਚੇ ਉਹ?
ਹਾਂਜੀ, ਉਹ ਸਾਡੇ ਬੱਚੇ ਜੀ, ਇੱਕ ਹਰਿਆਣੇ ਦਾ ਕੈਂਥਲ ਦਾ ਵੀ ਨਾਲ ਯੁਵਰਾਜ ਸੀ ਉਹਦਾ ਨਾਂ।
ਇੱਕ ਜਿਹੜੀ ਉਹਨਾਂ ਦੀ ਵੀਡੀਓ ਚੱਲਦੀ ਪਈ ਆ, ਜਿਹੜੀ ਉਹ ਕਾਰ ਦੇ ਵਿੱਚ ਕਿਸੇ ਗੱਡੀ ਦੇ ਵਿੱਚ ਬੈਠੇ ਹੋਏ ਆ, ਉਹ ਕਿੱਥੋਂ ਦੀ ਆ? ਉਹਦੇ ਬਾਰੇ ਪਤਾ ਲੱਗਾ ਕੁਛ?
ਉਹਦੇ ਬਾਰੇ ਪਤਾ ਨਹੀਂ, ਪਰ ਆਈ ਵੀਡੀਓ ਉਹ ਵੀ ਆਈ ਹੈ ਜੀ ਸਾਨੂੰ।
ਉਹ ਤੁਹਾਡੇ ਕੋਲ ਪਹਿਲਾਂ ਆਈ ਸੀ ਉਹਦੀ ਡੈਥ ਤੋਂ ਕਿ ਜਾਂ ਬਾਅਦ ਚ ਆਈ ਹੈ?
ਪਹਿਲਾਂ ਪਹਿਲਾਂ ਦੀ ਆਈ ਹੈ ਜੀ, ਪਹਿਲਾਂ ਦੀ ਹੈ ਜੀ, ਗੱਡੀ 'ਚ ਬੈਠੇ ਜੀ।
ਪਹਿਲਾਂ ਦੀ ਆਈ ਹੈ, ਜਦੋਂ ਖੁਸ਼ੀ ਦੇ ਵੇਲੇ ਦੀ ਕਿਤੇ।
ਹਾਂਜੀ ਹਾਂਜੀ, ਪਹਿਲਾਂ ਦੀ ਆਈ।
ਅੱਛਾ,
ਅਤੇ ਉਹ ਪੈਸੇ
ਫਿਰ ਹੋਰ ਕਿੰਨੇ ਪੈਸਿਆਂ ਦੀ ਮੰਗ ਕੀਤੀ ਉਹਨਾਂ ਨੇ?
ਉਹ ਵੀਹ ਹਜ਼ਾਰ ਡਾਲਰ ਇੱਦਾਂ ਕੋਈ ਦੱਸਦੇ ਸੀ ਜੀ, ਵੀਹ ਲੱਖ ਇੱਦਾਂ ਉੱਧਰ ਦਾ।
ਵੀਹ ਹਜ਼ਾਰ ਡਾਲਰ। ਤੇ ਫਿਰ ਤੁਸੀਂ ਏਜੰਟ ਨਾਲ ਰਾਬਤਾ ਕੀਤਾ ਜਿਹਨੂੰ ਇੰਨੇ ਪੈਸੇ ਦਿੱਤੇ ਸੀ?
ਹਾਂਜੀ ਹਾਂਜੀ, ਕੀਤਾ ਜੀ। ਫਿਰ ਅਸੀਂ ਅਕਾਊਂਟਾਂ 'ਚ ਪੈਸੇ ਪਾ ਪਾਏ ਜੀ ਸਾਰੇ।
ਨਹੀਂ, ਏਜੰਟ ਨੇ ਤੁਹਾਡੇ ਕੋਲ ਕਿੰਨੇ ਪੈਸੇ ਲੈ ਲਏ ਸੀ ਗੁਆਟੇਮਾਲਾ ਤੱਕ?
ਸਾਡੇ ਕੋਲ ਉਹਨੇ ਅਠੱਤੀ ਕੁ ਲੱਖ ਪਹਿਲਾਂ ਲੈ ਲਿਆ ਸੀ ਜੀ। ਉਹ ਲੈ ਲਿਆ
ਅਠੱਤੀ ਲੱਖ ਗੁਆਟੇਮਾਲਾ ਤੱਕ ਲੈ ਲਏ। ਕੁੱਲ ਕਿੰਨੇ ਪੈਸਿਆਂ 'ਚ ਤੁਹਾਡੀ ਗੱਲ ਹੋਈ?
ਪੰਤਾਲੀ ਲੱਖ 'ਚ ਗੱਲ ਹੋਈ ਸੀ ਸਾਡੀ। ਹਾਂਜੀ। ਫਿਰ ਉਹ ਤੋਂ ਬਾਅਦ ਕਹਿੰਦਾ ਵੀ ਥੋੜ੍ਹੀ ਜਿਹੀ ਫਲੈਟ ਕਰਾਉਣੀ ਹੈ, ਫਿਰ ਚਾਰ ਲੱਖ ਅਸੀਂ ਹੋਰ ਦਿੱਤਾ, ਤਿੰਨ ਇੱਕ ਵਾਰੀ ਸੱਤ ਲੱਖ ਹੋਰ ਦਿੱਤਾ ਸੀ। ਉਹ ਤੋਂ ਬਾਅਦ ਫਿਰ ਹੁਣ ਆਹ ਪਤਾ ਲੱਗ ਗਿਆ ਜੀ। ਠੀਕ ਹੈ ਜੀ।
ਤੇ ਗੁਆਟੇਮਾਲਾ 'ਚ ਹੀ ਫਿਰ ਉਹ ਬੇਟਾ ਤੁਹਾਡਾ ਰਹਿ ਗਿਆ ਉੱਥੇ। ਉਹ ਡੌਂਕਰਾਂ ਨੂੰ ਫਿਰ ਵੀਹ ਹਜ਼ਾਰ ਡਾਲਰ ਦਿੱਤੇ?
ਹਾਂਜੀ, ਅਸੀਂ ਏਜੰਟ ਨੂੰ ਪਾਤੇ ਸੀ ਅਤੇ ਅੱਗੇ ਉਹਨੇ ਪਤਾ ਨਹੀਂ ਪਾਏ ਕਿ ਨਹੀਂ ਪਾਏ।
ਇਸੇ ਏਜੰਟ ਨੇ, ਕਰਨਾਲ ਵਾਲੇ ਨੇ?
ਇਸ ਇਸ ਹਾਂਜੀ, ਇਸੇ ਦਵਿੰਦਰ ਸਿੰਘ ਨੇ। ਹਾਂਜੀ।
ਹੁਣ ਦਵਿੰਦਰ ਸਿੰਘ ਹੈਗਾ ਕਿ ਭੱਜ ਗਿਆ?
ਨਹੀਂ, ਜੇਲ੍ਹ 'ਚ ਨਹੀਂ ਜੀ ਇਹ।
ਇਹ ਪਹਿਲਾਂ ਹੀ ਜੇਲ੍ਹ 'ਚ ਹੈ?
ਹਾਂਜੀ, ਸਾਰੇ ਫ ਹਾਂਜੀ ਜੇਲ੍ਹ 'ਚ ਹੈਗੇ।
ਇਹ ਤੁਹਾਡੇ ਸਾਹਿਬ ਸਿੰਘ ਦੀ ਮੌਤ ਤੋਂ ਬਾਅਦ ਕਿ ਪਹਿਲਾਂ ਜੇਲ੍ਹ 'ਚ ਹੈ?
ਨਹੀਂ, ਪਹਿਲਾਂ ਜੇਲ੍ਹ 'ਚ ਹੈ ਜੀ।
ਹੋਰ ਮੁਕੱਦਮਿਆਂ 'ਚ?
ਹਾਂ, ਉਹ ਕੋਈ ਇੱਕ ਹਰਿਆਣੇ ਦੇ ਦੋ ਤਿੰਨ ਹੋਰ ਮੁਕੱਦਮੇ ਹੈਗੇ। ਮੁੜ ਕੇ ਫਿਰ ਅਸੀਂ ਇੱਥੇ ਕੇਸ ਲਾ ਤਾ ਜੀ। ਅਤੇ ਫਿਰ ਮੁੜ ਕੇ ਇੱਕ ਰਮਨਦੀਪ ਉਹਦੀ ਫਰਾਰ ਆ, ਜਿਹੜੀ ਘਰ ਦੀ ਜਿਹੜੀ ਮੇਨ ਜਿਹੜੀ ਏਜੰਟਣੀ ਹੈ ਜੀ।
ਉਹ ਉਹ ਫਰਾਰ ਆ?
ਹਾਂ, ਉਹ ਫਰਾਰ ਆ, ਉਹ ਅਜੇ ਤੱਕ ਪੁਲਿਸ ਨੇ ਕੋਈ ਕਾਰਵਾਈ ਨਹੀਂ ਉੱਤੇ ਕੀਤੀ। ਉਹਨੇ ਜ਼ਮਾਨਤਾਂ ਵੀ ਲਾਈਆਂ, ਉਹ ਰੱਦ ਹੋਈਆਂ ਜਿੱਥੇ ਜਿੱਥੇ ਲਾਈਆਂ ਜੀ ਉਹਨੇ।
ਫਿਰ ਇਹ ਸਾਹਿਬ ਸਿੰਘ ਦੀ ਜਿਹੜੀ ਆ ਇਹ ਜਿਹੜੀ ਬੁਰੀ ਖਬਰ ਆ ਮੌਤ ਦੀ, ਇਹ ਤੁਹਾਡੇ ਕੋਲ ਕਿੱਦਾਂ ਆਉਂਦੀ?
ਇਹ ਸਾਡੀ ਕ ਖਬਰ ਜੀ ਹਰਿਆਣੇ ਦੇ ਯੁਵਰਾਜ ਸਿੰਘ ਲੜਕਾ ਇਹਨ ਉਹਨਾਂ ਨੇ ਪੁੱਛ ਪੜਤਾਲ ਬੜੀ ਕੱਢ ਕੇ ਉੱਥੋਂ ਸੰਪਰਕ ਕਰਕੇ ਅਤੇ ਫਿਰ ਪਤਾ ਲੱਗਾ ਜੀ। ਉਹਨਾਂ ਨੇ ਡੀ ਐਨ ਏ ਟੈਸਟ ਕਰ ਲਏ ਉਹਨਾਂ ਨੇ ਆਪਣੇ ਕੋਈ ਉੱਤੇ, ਫਿਰ ਪਤਾ ਲੱਗਾ ਜੀ ਸਾਨੂੰ। ਉਹਨਾਂ ਨੇ ਸਾਨੂੰ ਦੱਸਿਆ ਵੀ ਇੱਦਾਂ ਹੋ ਗਿਆ ਲੜਕੇ।
ਹੁਣ ਇਹ ਮੌਤ ਉਹਦੀ ਕਨਫਰਮ ਹੋ ਗਈ ਆ, ਡੈੱਡ ਬੋਡੀ ਹੈਗੀ ਆ ਕਿ ਜਾਂ ਉਹਦਾ ਸੰਸਕਾਰ ਹੋ ਗਿਆ?
ਦੇਖੋ ਜੀ, ਇੰਨਾ ਤਾਂ ਹੁਣ ਅਸੀਂ ਨਹੀਂ ਕਹਿ ਸਕਦੇ, ਬਾਹਰਲਾ ਦੇਸ਼, ਸਾਨੂੰ ਹੁਣ ਇਹਦੇ ਬਾਰੇ ਕੋਈ ਇਹਦੇ ਬਾਰੇ ਨਹੀਂ ਕੋਈ ਵੀ ਸਾਨੂੰ।
ਇਹਦੇ ਬਾਰੇ ਕੋਈ ਇਨਫੋਰਮੇਸ਼ਨ ਨਹੀਂ ਹੈ? ਉਹਦਾ ਡੈਥ ਸਰਟੀਫਿਕੇਟ ਉਹਦਾ
ਸਾਨੂੰ ਤਾਂ ਇੱਕ ਸਿਰਫ ਉਹ ਆਇਆ, ਹਾਂਜੀ ਉਹ ਆਇਆ ਜੀ,
ਡੈਥ ਸਰਟੀਫਿਕੇਟ ਆ ਗਿਆ?
ਮੌਤ ਹੋਈ ਦਾ ਉਹ ਆਇਆ, ਉਹਦੇ ਵਿੱਚ ਹੋਸਪਿਟਲ ਦਾ ਨੰਬਰ ਵੀ ਭਰਿਆ ਜੀ ਸਾਡੇ ਕੋਲ ਆਇਆ ਵਿੱਚ ਫੋਨ ਦੇ।
ਅੱਛਾ,
ਹਾਂਜੀ।
ਕੋਈ ਮੰਗ ਕੀਤੀ ਉਹ ਸਰਕਾਰ ਨੇ ਕਿ ਤੁਹਾਡਾ ਡੀ ਐਨ ਏ ਟੈਸਟ ਜਾਂ ਕੁਛ ਹੋਰ ਹੋਵੇ, ਜਿਹੜੀ ਬੱਚੇ ਦੀ ਲਾਸ਼ ਦੀ ਜਿਹੜੀ ਪਛਾਣ ਹੋ ਸਕੇ?
ਉਸ ਸਰਕਾਰ ਨਾਲ ਨਹੀਂ ਜੀ, ਕੋਈ ਨਹੀਂ, ਕੋਈ ਸਰਕਾਰਾਂ ਤੱਕ ਗੱਲ ਨਹੀਂ ਅਜੇ ਗਈ।
ਤੁਸੀਂ ਪੰਜਾਬ ਸਰਕਾਰ ਜਾਂ ਹਿੰਦੁਸਤਾਨ ਸਰਕਾਰ ਨਾਲ ਕੋਈ ਪਹੁੰਚ ਕੀਤੀ ਇਸ ਮਾਮਲੇ ਦੇ ਵਿੱਚ?
ਹਾਂਜੀ, ਇੱਕ ਵਾਰੀ ਅਸੀਂ ਗਏ ਅੱਜ ਤੋਂ ਪੰਜ ਛੇ ਮਹੀਨੇ, ਛੇ ਕੁ ਮਹੀਨੇ।
ਨਹੀਂ ਨਹੀਂ, ਇਹ ਮੌਤ ਤੋਂ ਬਾਅਦ।
ਮੌਤ ਤੋਂ ਬਾਅਦ ਨਹੀਂ ਜੀ, ਮੌਤ ਤੋਂ ਪਰਸੋਂ ਚੌਥ ਸਾਨੂੰ ਪਤਾ ਲੱਗਾ ਜੀ। ਜੇ ਪਹਿਲਾਂ ਪਤਾ ਲੱਗਦਾ ਕਿਤੇ ਜਾਂਦੇ ਆ। ਪਰਸੋਂ ਚੌਥ ਹੀ ਪਤਾ ਲੱਗਾ।
ਤੁਹਾਡਾ ਨਾਂ ਕੀ ਹੈ?
ਮੇਰਾ ਨਾਂ ਸੁੱਚਾ ਸਿੰਘ ਹੈ ਜੀ।
ਸਾਹਿਬ ਸਿੰਘ ਦੇ ਪਿਤਾ ਨੇ ਸੁੱਚਾ ਸਿੰਘ ਜੀ। ਹਾਲ ਦੀ ਘੜੀ ਇਹਨਾਂ ਨੂੰ ਇੰਨਾ ਕੁ ਹੀ ਪਤਾ ਕਿ ਬੱਚੇ ਦੀ ਮੌਤ ਹੋ ਗਈ ਆ, ਕੋਈ ਡਾਕੂਮੈਂਟ ਨਹੀਂ ਆਇਆ ਅਜੇ, ਕੋਈ ਪ੍ਰੂਫ ਨਹੀਂ ਆਇਆ ਉਹ ਸਰਕਾਰ ਦਾ, ਨਾ ਹੀ ਇਹਨਾਂ ਨੇ ਕੋਈ ਚਾਰਾ ਕੀਤਾ। ਸਾਹਿਬ ਸਿੰਘ ਦੀ ਮਾਤਾ ਵੀ ਸਾਡੇ ਨਾਲ ਆ। ਮਾਤਾ ਨਾਲੋਂ ਵੱਧ ਦੁੱਖ ਵੈਸੇ ਤਾਂ ਮਾਂ ਪਿਓ ਨੂੰ, ਦਾਦੇ ਨੂੰ ਵੀ ਬਹੁਤ ਦੁੱਖ ਆ, ਪਰ ਮਾਂ, ਬੱਚਾ ਤੇ ਮਾਂ ਦੀਆਂ ਆਂਦਰਾਂ ਹੁੰਦਾ ਨਾ। ਤੇ ਇਹ ਭੈਣ ਜੀ, ਫਿਰ ਕਦੋਂ ਲਾਸਟ ਗੱਲਬਾਤ ਹੋਈ ਤੁਹਾਡੀ ਇਹਦੇ ਨਾਲ?
ਹਾਂਜੀ, ਬਾਰਾਂ ਤਰੀਕ, ਉੱਨੀ ਤਰੀਕ ਨੂੰ ਹੋਈ ਸੀ, ਬਾਰ੍ਹਵੇਂ ਮਹੀਨੇ ਉੱਨੀ ਤਰੀਕ। ਉਦੋਂ ਬਾਅਦ ਨਹੀਂ ਕੋਈ ਗੱਲ।
ਦਸੰਬਰ ਵੀਹ ਸੌ ਚੌਵੀ ਚ?
ਹਾਂਜੀ, ਉਦੋਂ ਦੀ ਹੋਈ।
ਕੀ ਗੱਲਬਾਤ ਹੋਈ ਉਦੋਂ? ਖੁਸ਼ ਸੀਗਾ ਉਹ?
ਉਦੋਂ ਬਾਅਦ ਚ ਹੋਈ ਵੀ ਮੈਂ ਇੱਦਾਂ ਉਹਨਾਂ ਨੇ ਗਾਇਬ ਕਰ ਲਿਆ ਸਾਨੂੰ, ਸਾਡਾ ਪਤਾ ਨਹੀਂ ਲੱਗਣ ਡਿਆ, ਪਤਾ ਏਜੰਟਾਂ ਕੋਲ ਜਾਓ।
ਅੱਛਾ, ਵੀ ਕਿਡਨੈਪ ਕਰ ਲਿਆ।
ਹਾਂਜੀ, ਇੱਦਾਂ ਹੀ ਵੀ ਬਾਅਦ ਚ ਨਹੀਂ।
ਉਦੋਂ ਫਿਰ ਵੀਹ ਹਜ਼ਾਰ ਡਾਲਰ ਉਦੋਂ ਭਰਿਆ ਉਹਦਾ?
ਅਸੀਂ ਤੇ ਪਾ ਤੇ ਸੀ ਸਾਰੇ ਏਜੰਟ ਨੂੰ, ਏਜੰਟ।
ਇਹ ਉਦੋਂ ਦੀ ਗੱਲ ਹੈ ਜਦੋਂ ਲਾਸਟ ਵਾਰ ਤੁਹਾਡੇ ਨਾਲ ਗੱਲ ਹੁੰਦੀ ਹੈ।
ਹਾਂਜੀ ਹਾਂਜੀ, ਉਦੋਂ ਦੀ ਗੱਲ ਹੈ, ਉਦੋਂ ਮੁੜ ਕੇ ਨਹੀਂ ਸਾਡੇ ਨਾਲ ਕੋਈ ਗੱਲ ਹੋਈ।
ਇਹ ਕਿੰਨਾ ਕੁ ਪੜ੍ਹਿਆ ਸੀਗਾ ਬੱਚਾ ਆਪਣਾ?
ਇਹ ਬਾਰਾਂ ਪੜ੍ਹਿਆ ਸੀ।
ਤੇ ਤੁਸੀਂ, ਤੁਹਾਡਾ ਕੱਲਾ ਕੱਲਾ ਬੇਟਾ ਵਾ, ਤੁਸੀਂ ਫਿਰ ਇੰਨਾ ਜਿਹੜਾ ਇੱਕ ਐਡੀ ਦੂਰ ਭੇਜਣ ਦਾ ਮਨ ਕਿੱਦਾਂ ਬਣਿਆ, ਕਿ ਜਾਂ ਬੱਚੇ ਦਾ ਹੀ ਸੀਗਾ?
ਬੱਚੇ ਦੀ ਬੱਚਾ ਹੀ ਕਹਿੰਦਾ ਸੀ ਮੈਂ ਬਾਹਰ ਜਾਣਾ, ਬਾਹਰ ਜਾਣਾ। ਅਸੀਂ ਤਾਂ ਸੋ ਪੈਲੀ ਵੀ ਵੇਚ ਲਈ ਜਿਹੜੀ ਦੋ ਢਾਈ ਕਿੱਲੇ ਹੈਗੇ ਸੀ, ਪੈਲੀ ਵੇਚ ਵੂਚ ਕੇ ਸਾਰਾ ਕੁਝ ਵੇਚ ਕੇ ਘਲਾ ਤਾ ਬੱਚਾ ਬਾਹਰ।
ਇਹ ਤੋਂ ਵੱਡਾ ਦੁਖਾਂਤ ਪੰਜਾਬ ਦਾ ਕੀ ਹੋ ਸਕਦਾ? ਜਿਹੜੇ ਚਾਰ ਸਿਹਾੜ ਸੀਗੇ ਇਸ ਛੋਟੇ ਕਿਸਾਨ ਕੋ, ਸੁੱਚਾ ਸਿੰਘ ਕੋ, ਉਹ ਵੀ ਵਿਕ ਗਏ, ਪੁੱਤ ਵੀ ਟਿਕਾਣੇ ਨਹੀਂ ਪਹੁੰਚਿਆ। ਹੁਣ ਇਹ ਅੱਗੇ ਸ਼ਬਦ ਮੁੱਕ ਜਾਂਦੇ ਨੇ, ਕੁਝ ਕੀ ਬਿਆਨ ਕਰੀਏ ਇੱਥੇ ਕਿ ਮਾਂ ਨੂੰ ਪੁੱਤ ਨਹੀਂ ਮਿਲਣਾ, ਮਾਪਿਆਂ ਨੂੰ ਵਾਰਸ ਨਹੀਂ ਮਿਲਣਾ, ਜ਼ਮੀਨ ਵੀ ਜਾਂਦੀ ਰਹੀ, ਕਿਸੇ ਸਰਕਾਰ ਨੇ ਹੁਣ ਤੱਕ ਬਾਂਹ ਨਹੀਂ ਫੜੀ, ਨਾ ਕਿਸੇ ਨੇ ਫੜਨੀ ਆ। ਇਹ ਤੋਂ ਵੱਡਾ ਦੁੱਖ ਕੋਈ ਨਹੀਂ ਹੋ ਸਕਦਾ। ਜੇ ਸਰਕਾਰਾਂ ਬੱਚਿਆਂ ਨੂੰ, ਸਾਡਿਆਂ ਨੂੰ ਰੁਜ਼ਗਾਰ ਦੇਣ, ਇਹਨਾਂ ਦੀ ਪੈਲੀ ਨਾ ਵਿਕੇ, ਇਹਨਾਂ ਦੇ ਬੱਚੇ ਜਿਹੜੇ ਆ ਉਹ ਅੱਜ ਇੱਦਾਂ ਜਾਇਆ ਨਾ ਹੋਣ। ਇਹ ਮਾਂ ਦਾ ਦੁੱਖ ਤਾਂ ਮਾਂ ਹੀ ਜਾਣ ਸਕਦੀ ਆ ਨਾ, ਇਹ ਹੋਰ ਕੋਈ ਨਹੀਂ ਜਾਣ ਸਕਦਾ ਇਹ ਦੁਨੀਆ ਦੇ ਉੱਤੇ ਕਿ ਜਿਹਦਾ ਇੱਕ ਬੱਚਾ ਉਹ ਵੀ ਚਲਿਆ ਗਿਆ। ਪਰਮਾਤਮਾ ਕਦੀ ਵੀ ਕਿਸੇ ਨਾਲ ਇੱਡਾ ਵੱਡਾ ਧੋਖਾ ਨਾ ਕਰੇ ਕਿ ਰਿਜ਼ਕ ਵੀ ਜਾਂਦਾ ਰਿਹਾ ਅਤੇ ਰਿਜ਼ਕ ਦਾ ਮਾਲਕ ਵੀ ਜਾਂਦਾ ਰਿਹਾ।
ਬਜ਼ੁਰਗ ਸਾਹਿਬ ਸਿੰਘ ਦੇ ਜਿਹੜੇ ਦਾਦਾ ਜੀ ਆ, ਉਹ ਵੀ ਇੱਥੇ ਹਾਜ਼ਰ ਆ। ਜਦੋਂ ਅਸੀਂ ਆਏ ਆ ਤੇ ਬਜ਼ੁਰਗਾਂ ਦਾ ਤਾਂ ਸਾਡੇ ਵੱਲ ਵੇਖ ਕੇ ਜਿਹੜਾ ਅੱਖਾਂ ਦੇ ਵਿੱਚ ਹੰਝੂ ਆ ਗਏ ਸੀਗੇ, ਤੇ ਉੱਥੋਂ ਪਤਾ ਲੱਗਦਾ ਕਿ ਇੱਕ ਬਜ਼ੁਰਗ ਦਾ ਜਿਹੜਾ, ਬਜ਼ੁਰਗੋ ਕੀ ਨਾਂ ਤੁਹਾਡਾ?
ਸਰਜੀਤ ਸਿੰਘ।
ਸਰਜੀਤ ਸਿੰਘ ਜੀ, ਤੁਹਾਡੇ ਕਿੰਨੇ ਬੱਚੇ ਆ?
ਮੇਰਾ ਸਵਾ ਲੱਖ ਹੀ ਸੀਗਾ ਤੇ ਤਿੰਨ ਗੁੱਡੀਆਂ ਸੀ, ਮੈਂ ਵਿਆਹ ਦਿੱਤੀਆਂ ਸੀ।
ਅੱਛਾ, ਤਿੰਨ ਧੀਆਂ ਤੇ ਇੱਕ ਪੋਤਾ ਤੁਹਾਡਾ?
ਨਹੀਂ, ਆ ਪੋਤਾ ਸੀ ਮੇਰਾ, ਉਹ ਤੇ ਇਹਦਾ ਸੀ ਨਾ।
ਨਹੀਂ, ਇਹ ਇਹ ਇਕੱਲਾ ਇਕੱਲਾ ਹੀ ਆ ਸੁੱਚਾ ਸਿੰਘ?
ਇਹ ਸੁੱਚਾ ਸਿੰਘ ਕੱਲਾ ਕੱਲਾ।
ਤੇ ਸੁੱਚਾ ਸਿੰਘ ਦਾ ਬੇਟਾ ਵੀ ਇਕੱਲਾ ਇਕੱਲਾ?
ਕੱਲਾ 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 ਕੱਲਾ।
ਬੜਾ ਲੋੜਾ ਮਾਰਿਆ ਰੱਬ ਨੇ।
ਬਸ ਹੈਗਾ ਹੀ, ਪੁੱਛੋ ਨਾ ਜੀ ਇਹ ਗੱਲ ਨੂੰ, ਤੁਸੀਂ ਨਾ ਪੁੱਛੋ, ਮੇਰੇ ਅੰਦਰਾਂ ਨੂੰ ਬਹੁਤ ਦੁੱਖ ਲੱਗਦਾ ਹੈ ਇਹਨੂੰ।
ਬੜਾ
ਮੈਂ ਤਾਂ ਰਾਤ ਭਰ ਦਿਨ ਰੋਂਦਾ ਰਹਿੰਦਾ। ਮੈਨੂੰ
ਪਹਿਲਾਂ ਉਮੀਦ ਸੀਗੀ ਵੀ ਮਿਲਣ ਮਿਲਣ ਦੀ ਵੀ ਚਲਿਆ ਗਿਆ ਉਦੋਂ ਤੱਕ ਤੇ
ਜਦੋਂ ਜਿੰਨਾ ਚਿਰ ਕੋਈ ਨਹੀਂ ਨਾ ਲੱਗਦਾ ਟਿਕਾਣਾ ਸੀ, ਆਖਿਆ ਜੇਲ੍ਹਾਂ 'ਚ ਹੋਣਗੇ ਕਿਤੇ, ਇੱਥੇ ਹੋਣਗੇ ਕਿਤੇ, ਫੜੇ ਗਏ ਨੇ, ਮੁੜ ਆਉਣਗੇ, ਆਹ ਹੀ ਗੱਲ ਸੀ।
ਮੁੜ ਆਉਣਗੇ,
ਹੋਰ
ਨਾ ਉਮੀਦ ਹੀ ਨਹੀਂ ਸੀ ਹੈਗੀ। ਸਿਆਣੇ ਕਹਿੰਦੇ ਆ ਕਿ ਪੋਤੇ ਦੇ ਮੋਢੇ ਤੇ ਦਾਦੇ ਦੀ ਲਾਸ਼ ਜਾਵੇ ਨਾ ਤੇ ਉਹ ਸੋਭਦੀ ਆ, ਉਹ ਇੱਕ ਰਵਾਇਤ ਆ। ਤੇ ਜਦੋਂ ਪੋਤੇ ਦੀ ਜਾਂ ਪੁੱਤ ਦੀ ਲਾਸ਼ ਬਜ਼ੁਰਗ ਨੂੰ ਚੁੱਕਣੀ ਪੈ ਜੇ ਨਾ, ਸ਼ਾਇਦ ਧਰਤੀ ਦਾ ਵੀ ਇੰਨਾ ਬੋਝ ਨਹੀਂ ਹੋਊਗਾ ਜਿੰਨਾ ਇੱਕ ਜਵਾਨ ਪੁੱਤ ਜਾਂ ਪੋਤਰੇ ਦੀ ਲਾਸ਼ ਦਾ ਕਿਸੇ ਦਾਦੇ ਨੂੰ, ਪਿਓ ਨੂੰ ਭਾਰ ਝੱਲਣਾ ਪੈ ਜੇ। ਇਹ ਤੋਂ ਵੱਡਾ ਦੁਖਾਂਤ ਕੋਈ ਨਹੀਂ ਹੋ ਸਕਦਾ। ਪਰਮਾਤਮਾ ਕਦੀ ਵੀ ਕਿਸੇ ਦੇ ਨਾਲ ਇੱਦਾਂ ਦੀ ਹੋਣੀ ਜਿਹੜੀ ਨਾ ਵਰਤਾਵੇ ਕਿ ਕੱਲਾ ਕੱਲਾ ਮਾਪਿਆਂ ਦਾ ਪੋਤਾ। ਭਾਜੀ, ਤੁਸੀਂ ਵੀ ਇਸੇ ਪਿੰਡ ਦੇ ਹੋ? ਹਾਂਜੀ।
ਹਾਂਜੀ।
ਇਹ ਸਾਹਿਬ ਸਿੰਘ ਦੀ ਮੌਤ ਬਾਰੇ ਤੁਹਾਨੂੰ ਕਦੋਂ ਪਤਾ ਲੱਗਾ ਫਿਰ?
ਸਾਨੂੰ ਸਰ ਦੋ ਤਿੰਨ ਦਿਨ ਹੋ ਗਏ ਪਤਾ ਲੱਗਾ ਜੀ। ਹਾਂਜੀ।
ਤੇ ਕੋਈ ਕੀਤੀ ਆ ਚਾਰਾਜੋਈ ਕਿ ਬੱਚੇ ਦੀ ਜਿਹੜੀ ਆ ਮੌਤ ਦੀ ਜਿਹੜੀ ਆ ਉਹ ਪੁਸ਼ਟੀ ਹੋ ਸਕੇ, ਕੋਈ ਕੰਫਰਮੇਸ਼ਨ ਹੋ ਸਕੇ ਵੀ ਸੱਚਮੁੱਚ ਹੀ ਉਹਦੀ ਮੌਤ ਹੋ ਗਈ ਆ? ਆਪਣੀ ਸਰਕਾਰ ਪੰਜਾਬ ਦੀ ਜਾਂ ਕੇਂਦਰ ਸਰਕਾਰ ਜਿਹੜੀ ਆ ਕੋਈ ਰਾਬਤਾ ਕਰਕੇ ਇਹਦੇ ਬਾਰੇ ਜਿਹੜਾ ਕੋਈ ਨਾ ਕੋਈ ਤੁਹਾਡੀ ਜਾਂ ਪਰਿਵਾਰ ਦੀ ਬਾਂਹ ਫੜ ਸਕਦੀ ਹੈ?
ਹਾਂਜੀ, ਇਹ ਤਾਂ ਪੰਜਾਬ ਪੁਲਿਸ ਨੂੰ ਚਾਹੀਦਾ ਸਰ, ਹੁਣ ਪੁਲਿਸ ਸਾਨੂੰ ਦੱਸੇ ਵੀ ਇਹ ਸੱਚ ਹੈ ਜਾਂ ਝੂਠ ਹੈ, ਇਹ ਤਾਂ ਉਹਨਾਂ ਨੂੰ ਚਾਹੀਦਾ ਜੀ।
ਨਹੀਂ, ਇਹਦੀ ਸੂਚਨਾ ਪੁਲਿਸ ਨੂੰ ਆਉਂਦੀ ਆ ਕਿ ਤੁਹਾਨੂੰ ਹੀ ਆਉਂਦੀ ਸਿੱਧੀ?
ਸਰ ਸਰਟੀਫਿਕੇਟ ਆਏ ਨੇ, ਫੋਟੋਆਂ ਆਈਆਂ, ਉਹ ਇਸ ਕਰਕੇ।
ਇਹ ਹੈਗੀਆਂ ਇੱਥੇ ਤੁਹਾਡੇ ਕੋਲ?
ਹਾਂਜੀ।
ਇਹੀ ਪ੍ਰੂਫ ਆ ਤੁਹਾਡੇ ਕੋਲ ਜਿਹੜੇ ਪੁੱਤ ਦੀ ਜਿਹੜੀ ਆ ਉਹ ਜਿਹੜੀ ਮੌਤ ਦੀ ਜਿਹੜੀ ਤੁਹਾਡੇ ਕੋਲ ਖਬਰ?
ਹਾਂਜੀ। ਇਹੋ ਇਹਦੇ ਵਿੱਚ ਦੱਸਦੇ ਉੱਥੇ ਦਾ ਉਹ ਮਸੀਕੋ ਦਾ ਹੋਸਪਿਟਲ ਦਾ ਵਿੱਚ ਦੱਸਦੇ ਆ ਜੀ।
ਇਹਦੇ ਵਿੱਚ ਕੀ ਕੀ ਹੈ? ਗੁਆਟੇਮਾਲਾ ਦਾ ਕਿ ਮੈਕਸੀਕੋ ਦਾ?
ਉਹ ਗੁਆਟੇ ਵਾਲਾ ਮਸੀਕੋ ਇਕੱਠਾ ਹੀ ਹੈ ਦੱਸਦੇ ਜੀ।
ਆ ਤੁਸੀਂ ਦੇਖ ਸਕਦੇ ਆ ਕਿ ਆ ਕੁਝ ਇਹਨਾਂ ਦੇ ਕੋਲ ਪ੍ਰੂਫ ਹੈਗੇ ਆ ਜਿਹਦੇ ਵਿੱਚ ਇਹਨਾਂ ਬੱਚਿਆਂ ਦਾ ਜਿਹੜੀ ਮੌਤ ਦੀ ਪੁਸ਼ਟੀ ਇਹਨਾਂ ਨੂੰ ਮਿਲੀ ਆ। ਤੇ ਹਾਲ ਦੀ ਘੜੀ ਇਹਨਾਂ ਦੇ ਕੋਲ ਕੋਈ ਸਰਕਾਰ ਵੱਲੋਂ ਜਿਹੜਾ ਜਾਂ ਇੰਡੀਆ ਗੌਰਮੈਂਟ ਵੱਲੋਂ ਜਾਂ ਉੱਥੇ ਦੀ ਸਰਕਾਰ ਵੱਲੋਂ ਜਿਹੜਾ ਵਾ ਅਜੇ ਕੋਈ ਵੀ ਪ੍ਰੂਫ ਨਹੀਂ ਆਇਆ, ਪਰ ਜੋ ਉਹਨਾਂ ਦੇ ਦੱਸਣ ਮੁਤਾਬਕ ਕਿ ਇਹਨਾਂ ਬੱਚਿਆਂ ਦੀ ਜਿਹੜੀ ਆ ਮੌਤ ਹੋ ਚੁੱਕੀ ਆ। ਤੇ
ਸਾਡਾ ਪਹਿਲੇ ਨੰਬਰ।
ਇਹ ਵਾਲਾ ਆਹ ਡੈੱਡ ਬੋਡੀ ਆ ਉਹਦੀ,
ਹਾਂਜੀ, ਪਹਿਲੇ ਨੰਬਰ। ਹਾਂਜੀ।
ਇਹ ਡੈੱਡ ਬੋਡੀ ਆ ਜੀ ਉਹਦੀ, ਸਾਹਿਬ ਸਿੰਘ ਦੀ। ਛੋਟੀ ਉਮਰ ਆ, ਦਾੜ੍ਹੀ ਵੀ ਨਹੀਂ ਮੂੰਹ 'ਚ, ਜੋ ਅਸੀਂ ਵੀਡੀਓ ਦੇ ਵਿੱਚ ਦੇਖ ਰਹੇ ਹਾਂ ਅਤੇ ਜੋ ਇਹਨਾਂ ਮਾਪਿਆਂ ਨੂੰ ਵੀਡੀਓ ਜਿਹੜੀ ਆ ਉਹ ਮਿਲੀ ਆ। ਸੋ ਹਾਲ ਦੀ ਘੜੀ ਇਹ ਪਰਿਵਾਰ ਅਜੇ ਤੱਕ ਕਹਿ ਲਓ ਕਿ ਕਿਸੇ ਵੀ ਪਾਸੇ ਇਹਨਾਂ ਦਾ ਕੋਈ ਵੀ ਤਾਲਮੇਲ ਨਹੀਂ ਹੈਗਾ ਜਾਂ ਕਿਸੇ ਵੀ ਪਾਸੇ ਕਿਸੇ ਸਰਕਾਰ ਦੇ ਨਾਲ ਇਹਨਾਂ ਦੇ ਬੱਚੇ ਦੀ ਮੌਤ ਦਾ ਕੋਈ ਵੀ ਇਹਨਾਂ ਨੂੰ ਪ੍ਰੂਫ ਨਹੀਂ ਮਿਲਿਆ। ਹਾਲ ਦੀ ਘੜੀ ਇਹ ਜਿਹੜੀਆਂ ਕੁਝ ਅਪੁਸ਼ਟ ਚੀਜ਼ਾਂ ਇਹਨਾਂ ਕੋਲ ਪਹੁੰਚੀਆਂ ਨੇ ਅਤੇ ਡੈਥ ਸਰਟੀਫਿਕੇਟ ਹੈਗਾ ਇਹਦੇ ਵਿੱਚ, ਉਹਦੇ ਵਿੱਚ ਕਹਿੰਦੇ ਆ, ਪਰ ਉਹਦੇ ਵਿੱਚ ਕਿਸੇ ਦਾ ਨਾਮ ਮੈਂਸ਼ਨ ਨਹੀਂ ਗਾ, ਸਿਰਫ ਆਪਣੇ ਬੱਚੇ ਦੀ ਪਛਾਣ ਉਹਨਾਂ ਨੇ ਕੀਤੀ ਆ। ਸੋ ਇਹ ਇੱਕ ਦੁਖਾਂਤ ਆ, ਇਹ ਇੱਕ ਦੁਖਤ ਘੜੀ ਆ ਇਸ ਸਮਾਜ ਦੀ, ਸਾਡੇ ਪੰਜਾਬ ਦੀ, ਇਸ ਮੁਲਕ ਦੀ, ਕਿ ਪਤਾ ਨਹੀਂ ਕਿੰਨੀਆਂ ਮਾਵਾਂ ਦੇ ਪੁੱਤ ਹਰਿਆਣਾ ਹੋਵੇ, ਪੰਜਾਬ ਹੋਵੇ, ਹਿਮਾਚਲ ਹੋਵੇ ਜਾਂ ਹੋਰ ਲਹਿੰਦੇ ਪੰਜਾਬ, ਚੜ੍ਹਦੇ ਪੰ
ਕੋਈ ਕੱਪੜਿਆਂ ਦੀ ਪਛਾਣ ਵੀ ਨਹੀਂ ਇਹਨਾਂ ਨੇ ਦਿੱਤੀ ਸਾਨੂੰ, ਕੱਪੜਿਆਂ ਕੁੱਪੜਿਆਂ ਦੀ ਪਛਾਣ ਵੀ ਨਹੀਂ ਦਿੱਤੀ ਇਹਨਾਂ ਨੇ ਸਾਨੂੰ,
ਹਾਂਜੀ, ਅਜੇ ਤੱਕ ਕੱਪੜਿਆਂ ਦੀ ਪਛਾਣ ਨਹੀਂ ਹੈ।
ਕੋਈ ਨਹੀਂ ਦਿੱਤੀ ਇਹਨਾਂ ਨੇ ਕੱਪੜਿਆਂ ਦੀ ਪਛਾਣ।
ਸੋ ਬਜ਼ੁਰਗ ਸਰਜੀਤ ਸਿੰਘ ਮੁੰਡ ਸਾਹਿਬ ਸਿੰਘ ਦੇ ਦਾਦਾ ਜੀ ਦਾ ਕਹਿਣਾ ਕਿ ਕੋਈ ਲੀੜਿਆਂ ਕੱਪੜਿਆਂ ਦੀ ਵੀ ਪਛਾਣ ਜਿਹੜੀ ਆ ਅਜੇ ਤੱਕ ਨਹੀਂ ਹੋਈ। ਸੋ ਸਾਡੇ ਨਾਲ ਸਾਹਿਬ ਸਿੰਘ ਦੇ ਜੀਜਾ ਜੀ ਗੁਰਦੀਪ ਸਿੰਘ ਜੀ ਨਾਲ ਨੇ। ਗੁਰਦੀਪ ਸਿੰਘ ਜੀ, ਇਹ ਕੀ ਮਸਲਾ ਜਿਹਦੇ ਵਿੱਚ ਇਹਨਾਂ ਨੂੰ ਕਿਡਨੈਪ ਕਰਕੇ ਕੋਈ ਤਸ਼ੱਦਦ ਵਗੈਰਾ ਵੀ ਕੀਤਾ ਗਿਆ?
ਹਾਂਜੀ ਜੀ, ਉਹਨਾਂ ਨੂੰ ਜਦੋਂ ਕਿਡਨੈਪ ਕੀਤਾ ਉਸ ਤੋਂ ਬਾਅਦ ਜਿਹੜੀ ਵੀਡੀਓ ਇਹਨਾਂ ਨੇ ਭੇਜੀ ਆ ਉਹਦੇ ਵਿੱਚ ਕੁੱਟਮਾਰ ਕਰ ਰਹੇ ਆ ਇਹਨਾਂ ਨੂੰ ਬਹੁਤ ਜ਼ਿਆਦਾ। ਅਤੇ ਨਹੀਂ, ਸਾਹਿਬ ਸਿੰਘ ਆ, ਨਾਲ ਮੁੰਡਾ ਯੁਵਰਾਜ ਸਿੰਘ ਆ, ਇੱਕ ਕੁੜੀ ਹੋਰ ਸੀਗੀ।
ਇਕੱਲਾ ਸਾਹਿਬ ਸਿੰਘ ਆ ਕਿ ਹੋਰ ਮੁੰਡੇ ਵੀ ਹੈਗੇ ਆ? ਜਿਹੜਾ ਹਰਿਆਣੇ ਵਾਲਾ?
ਹਾਂਜੀ, ਹਰਿਆਣਾ ਕੈਂਥਲ ਤੋਂ ਆ ਜੀ। ਅਤੇ ਇੱਕ ਕੁੜੀ ਹੋਰ ਨਾਲ ਸੀਗੀ, ਉਹ ਕੁੜੀ ਸ਼ਾਇਦ ਉਸੇ ਕੰਟਰੀ ਦੀ ਆ, ਉਹ ਯੂਰਪ ਵਗੈਰਾ ਕਿਤੇ ਵੀ ਆ। ਇਹ ਤਿੰਨਾਂ ਨੂੰ ਉਹਨਾਂ ਨੇ ਫੜਿਆ ਹੋਇਆ, ਤਿੰਨਾਂ ਨਾਲ ਕੁੱਟਮਾਰ ਕਰ ਰਹੇ ਆ ਇਹ ਬਹੁਤ ਜ਼ਿਆਦਾ। ਉਹ ਵੀਡੀਓ ਇਹਨਾਂ ਨੇ ਭੇਜੀ ਸੀ, ਫਿਰ ਫਿਰੌਤੀ ਮੰਗੀ ਗਈ। ਹਾਂਜੀ।
ਕਿੰਨੇ ਹਜ਼ਾਰ ਦੀ ਫਰੋਤੀ ਮੰਗਦੇ ਸੀ?
ਵੀਹ ਹਜ਼ਾਰ ਡਾਲਰ ਦੀ।
ਵੀਹ ਹਜ਼ਾਰ ਡਾਲਰ ਦੀ, ਮਤਲਬ ਵੀਹ ਲੱਖ ਦੇ ਕਰੀਬ ਰਕਮ, ਜਦ ਕਿ ਪੰਤਾਲੀ ਲੱਖ ਰੁਪਈਆ ਪਹਿਲਾਂ ਦੇ ਚੁੱਕੇ ਆ।
ਹਾਂਜੀ। ਹਾਂਜੀ, ਵੀਹ ਲੱਖ ਦੇ ਕਰੀਬ। ਹਾਂਜੀ, ਆਲਰੇਡੀ ਪੰਤਾਲੀ ਲੱਖ ਏਜੰਟ ਨੂੰ ਦੇ ਦਿੱਤਾ ਸੀ ਦਵਿੰਦਰ ਸਿੰਘ ਨੂੰ। ਹਾਂਜੀ, ਪਰ ਅੱਗੇ ਉਸਨੇ ਪਤਾ ਨਹੀਂ ਪੈਸੇ ਦਿੱਤੇ ਜਾਂ ਨਹੀਂ ਦਿੱਤੇ, ਉਹ ਡੌਂਕਰਾਂ ਨੇ ਇਸ ਘਾਟ ਇਹ ਕੰਮ ਕੀਤਾ।
ਉਸ ਤੋਂ ਬਾਅਦ ਜਦੋਂ ਕੁੱਟਮਾਰ ਦੀ ਵੀਡੀਓ ਆਉਂਦੀ ਆ, ਵੀਹ ਹਜ਼ਾਰ ਡਾਲਰ ਦੀ ਵੀ ਜਿਹੜੀ ਆ ਉਹ ਗੱਲ ਨਿਬੜ ਜਾਂਦੀ ਆ, ਫਿਰ ਤੁਹਾਡਾ ਕੋਈ ਰਾਬਤਾ ਹੁੰਦਾ ਸਾਹਿਬ ਦੇ ਨਾਲ ਜਾਂ ਉਹਦੇ ਸਾਥੀਆਂ ਨਾਲ ਵੀ ਉਹ ਕਿਹੜੇ ਹਾਲਾਤਾਂ 'ਚ ਰਹੇ?
ਹਾਂਜੀ। ਦੇਖੋ ਜੀ, ਪਹਿਲੀ ਗੱਲ ਤਾਂ ਇਹ ਆ, ਵੀਡੀਓ ਸਾਨੂੰ ਨਹੀਂ ਆਈ ਡਾਇਰੈਕਟ, ਜਿਹੜਾ ਮੁੰਡਾ ਨਾਲ ਯੁਵਰਾਜ ਸਿੰਘ ਸੀਗਾ ਨਾ, ਹਾਂਜੀ ਹਾਂਜੀ ਹਾਂਜੀ, ਉਹਨਾਂ ਨੇ ਪੈਸੇ ਦਿੱਤੇ, ਉਸ ਤੋਂ ਬਾਅਦ ਜਿਹੜੀ ਵੀਡੀਓ ਆਈ ਆ ਵੀ ਗੱਡੀ 'ਚ ਬਿਠਾ ਤੇ ਸੀ, ਅੱਗੇ ਜਾ ਕੇ ਇਹਨਾਂ ਨੂੰ ਉਤਾਰ ਦੇਣਾ।
ਜਿਨ੍ਹਾਂ ਨੂੰ ਵੀ ਆਈ ਹੈ,
ਉਹ ਤੋਂ ਬਾਅਦ ਜਦੋਂ ਗੱਡੀ ਤੋਂ ਬਾਅਦ ਕੋਈ ਵੀਡੀਓ, ਕੋਈ ਮੈਸੇਜ, ਕੋਈ ਕਾਲ ਨਹੀਂ ਆਈ ਸਾਨੂੰ।
ਪੈਸਿਆਂ ਤੋਂ ਬਾਅਦ ਸਹੀ ਸਲਾਮਤ ਸੀਗੇ।
ਹਾਂਜੀ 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 ਨਹੀਂ, ਇਹ ਪੱਕਾ ਪ੍ਰੋ ਨਹੀਂ ਕਹਿ ਸਕਦੇ ਅਸੀਂ ਵੀ ਉਹਨਾਂ ਨੇ ਪੈਸੇ ਦਿੱਤੇ ਸੀ ਕਿ ਜਾਂ ਉਹਨਾਂ ਨੇ ਸਿਰਫ ਸਾਬਤ ਕੀਤਾ ਵੀ ਮੁੰਡੇ ਸੇਫ ਆ। ਮੇਰੇ ਹਿਸਾਬ ਨਾਲ ਉਹਨਾਂ ਕੋਲ ਪੈਸੇ ਨਹੀਂ ਪਹੁੰਚੇ। ਬਾਕੀ ਉਹ ਏਜੰਟ ਹੀ ਦੱਸ ਸਕਦੇ ਪੂਰੀ ਕਲੀਅਰ ਕਰ, ਉਹਨਾਂ ਨੂੰ ਪਤਾ ਉਹ ਫੜੇ ਹੋਏ ਆ, ਉਹਨਾਂ 'ਤੇ ਸਖਤ ਕਾਰਵਾਈ ਕੀਤੀ ਜਾਵੇ, ਉਹਨਾਂ ਨੂੰ ਪੁੱਛਿਆ ਜਾਵੇ ਸਾਰਾ ਕੁਛ, ਅਤੇ ਸ਼ਾਇਦ ਉਹ ਦੱਸ ਸਕਦੇ ਆ।
ਏਜੰਟ ਦੇ ਅੰਦਰ ਆ, ਉਹਦੀ ਘਰ ਵਾਲੀ ਜਿਹੜੀ ਜਿਹਨੇ ਸਾਰੇ ਤੁਹਾਡੇ ਨਾਲ ਲੈਣ ਦੇਣ ਕੀਤਾ, ਉਹਦੇ ਖਿਲਾਫ ਕੋਈ ਕਾਰਵਾਈ?
ਹਾਂਜੀ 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 ਕਾਰਵਾਈ ਤਾਂ ਕੀਤੀ ਪਰ ਉਹਨੂੰ ਫੜਿਆ ਨਹੀਂ ਗਿਆ ਹਜੇ ਤੱਕ, ਫਰਾਰ ਹੀ ਆ ਉਹ। ਹਾਂਜੀ, ਅਤੇ ਕੋਸ਼ਿਸ਼ ਇਹੀ ਚਾਹੁੰਦੇ ਤੁਹਾਡੇ ਮੀਡੀਆ ਦੁਆਰਾ ਵੀ ਉਹਨੂੰ ਜਲਦ ਤੋਂ ਜਲਦ ਫੜਿਆ ਜਾਵੇ, ਤਾਂ ਕਿ ਇਹ ਦਵਿੰਦਰ ਆ ਔਰ ਉਹਦੀ ਘਰ ਦੀ ਆ, ਉਹ ਸੱਚ ਦੱਸਣ ਜੋ ਵੀ ਸੱਚ ਆ ਇਹ, ਵੀ ਕਿਉਂ ਇਹੋ ਜਿਹਾ ਕੰਮ ਕੀਤਾ।
ਸੋ ਗੁਰਦੀਪ ਸਿੰਘ ਹੁਣਾਂ ਦਾ ਕਹਿਣਾ ਕਿ ਕੁੱਟਮਾਰ ਹੁੰਦੀ, ਤਸ਼ੱਦਦ ਹੁੰਦਾ, ਫਰੌਤੀ ਮੰਗੀ ਜਾਂਦੀ ਆ, ਜੋ ਕਿ ਇੱਕ ਬਹੁਤ ਪੁਰਾਣੀ ਰਵਾਇਤ ਆ ਡੌਂਕਰਾਂ ਦੀ ਕਹਿ ਲਓ ਜਾਂ ਠੱਗ ਏਜੰਟਾਂ ਦੀ, ਕਿ ਕਿਵੇਂ ਪੈਸੇ। ਤੁਸੀਂ ਤਾਂ ਗੁਆਟੇਮਾਲਾ ਦੀ ਕੀ ਗੱਲ ਕਰਦੇ ਹੋ, ਇੱਥੇ ਕਲਕੱਤੇ ਵਿੱਚ ਹੀ ਰੱਖ ਕੇ ਕੁਝ ਆ ਕੁਝ ਦਿਨ ਪਹਿਲਾਂ ਇੱਕ ਮੁੰਡੇ ਕੋਲ ਸਾਰੀ ਰਕਮ ਵਸੂਲ ਕੇ ਉਹਦਾ ਕਤਲ ਕਰ ਦਿੱਤਾ ਗਿਆ। ਇਸ ਤੋਂ ਪਹਿਲਾਂ ਵੀ ਖਬਰਾਂ ਆਈਆਂ ਕਿ ਕਈ ਬੱਚਿਆਂ ਨੂੰ ਬੰਗਲੌਰ ਜਾਂ ਮਦਰਾਸ ਵੱਲ ਰੱਖ ਕੇ ਗੁਆਟੇਮਾਲਾ ਜਾਂ ਮ- ਮੈਕਸੀਕੋ ਦੀ ਥਾਂ ਇੱਥੇ ਹੀ ਉਹਨਾਂ ਕੋਲ ਪੂਰੀਆਂ ਰਕਮਾਂ ਲੈ ਕੇ ਕਤਲ ਕਰ ਦਿੱਤਾ ਗਿਆ। ਸੋ ਇਹੋ ਜਿਹੇ ਮਾਮਲੇ ਵੀ ਪੰਜਾਬ ਦੇ ਵਿੱਚ ਬਹੁਤ ਆ ਚੁੱਕੇ ਆ, ਪਰ ਅਜੇ ਤੱਕ ਨਾ ਤਾਂ ਪੰਜਾਬ ਸਰਕਾਰ ਨੇ, ਨਾ ਹਰਿਆਣਾ ਸਰਕਾਰ ਨੇ, ਨਾ ਕੇਂਦਰ ਸਰਕਾਰ ਨੇ ਕੋਈ ਨੀਤੀ ਬਣਾਈ ਆ ਕਿ ਪੰਜਾਬ ਦੀ ਜਵਾਨੀ ਦਾ ਘਾਣ ਜਿਹੜਾ ਹੁਣੋਂ ਹਟ ਸਕੇ ਔਰ ਮਾਪਿਆਂ ਦੀ ਜਿਹੜੀਆਂ ਕੀਮਤੀ ਜਾਇਦਾਦਾਂ ਜਿਹੜੀਆਂ ਲੁੱਟੀਆਂ ਜਾ ਰਹੀਆਂ ਉਹਨਾਂ ਨੂੰ ਬਚਾਇਆ ਜਾ ਸਕੇ। ਪਿੰਡ ਮੋੜੀਆਂ ਰਘੂਵਾਲ ਤੋਂ ਕਲਮ news ਲਈ ਕੁਲਦੀਪ ਸਿੰਘ ਜਾਫ।